ਮੈਂ ਸਭ ਤੋਂ ਪਹਿਲੇ ludhiana ਦਾ ਇੱਕ ਜ਼ਿੰਮੇਵਾਰ ਨਾਗਰਿਕ ਹਾਂ। ਉਸ ਤੋਂ ਬਾਅਦ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਯੂਥ ਦਾ ਪ੍ਰਵਕਤਾ ਵਾਂ। ਜਦੋਂ ਮੈਨੂੰ ਇੱਕ ਭਾਈ ਸਾਹਿਬ ਦਾ ਫੋਨ ਆਇਆ ਕਿ ਸਾਡੇ ਕੋਲ ਇੱਕ ਕਰਮਚਾਰੀ ਕੰਮ ਕਰਦਾ ਹੈ, ਜਿਹਨੇ ਆਪਣੀ ਮਾਂ ਦਾ ਪੱਥਰੀ ਦਾ ਉਹ ਇਲਾਜ ਕਰਾਉਣ ਵਾਸਤੇ ਕੱਲ੍ਹ ਇੱਥੇ ਆਪਣੀ ਮਦਰ ਐਡਮਿਟ ਕਰਾਈ ਕਿ ਪੱਥਰੀ ਦਾ ਇਲਾਜ ਹੋ ਸਕੇ। ਇਹਨਾਂ ਨੇ ਡਾਕਟਰਾਂ ਨੇ ਉਹਨੂੰ ਆਸ਼ਵਾਸਨ ਦਿੱਤਾ ਕਿ ਇੱਥੇ ਅਸੀਂ ਇੱਕ ਦੋ ਦਿਨ ਐਡਮਿਟ ਕਰਾਂਗੇ, ਪੱਥਰੀ ਦਾ ਪੀਤਾ ਜਿਹੜਾ ਪੱਥਰੀ ਜਿੱਥੇ ਫਸੀ ਹੋਈ ਆ ਪਿੱਤਾ ਕੱਢ ਦਾਂਗੇ, ਤੁਹਾਡੀ ਮਾਂ ਜਲਦ ਤੋਂ ਜਲਦ ਇੱਥੋਂ ਰੈਫਰ ਕਰ ਛੁੱਟੀ ਕਰ ਦਾਂਗੇ। ਉਸ ਤੋਂ ਬਾਅਦ ਰਾਤ ਨੂੰ ਬਾਰਾਂ ਵਜੇ ਡਾਕਟਰ ਚੈੱਕ ਕਰਕੇ ਗਏ ਕਿ ਇਹ ਤੁਹਾਡੀ ਮਦਰ ਸਭ ਠੀਕ ਹੈ, ਪੈਂਤੀ ਹਜ਼ਾਰ ਰੁਪਇਆ ਲੱਗੇਗਾ। ਇਹਨਾਂ ਨੇ ਇਮੀਡੀਏਟਲੀ ਦਸ ਹਜ਼ਾਰ ਰੁਪਇਆ ਜਮ੍ਹਾਂ ਕਰਵਾ ਦਿੱਤਾ। ਇਹਨਾਂ ਨੇ ਜਦੋਂ ਦਸ ਹਜ਼ਾਰ ਰੁਪਇਆ ਜਮ੍ਹਾਂ ਕਰਵਾਇਆ ਤੇ ਇਹਨਾਂ ਨੇ ਕਿਹਾ ਕਿ ਪੱਚੀ ਹਜ਼ਾਰ ਹੋਰ ਲੈ ਕੇ ਆਓ, ਤੁਹਾਡੀ ਮਾਂ ਦਾ ਆਪਰੇਸ਼ਨ ਫਿਰ ਹੋਏਗਾ। ਚਲੋ ਇਹਨਾਂ ਨੇ ਆਪਰੇਸ਼ਨ ਕਰ ਦਿੱਤਾ, ਉਹਨਾਂ ਨੇ ਪੈਸੇ ਕੁਝ ਜਮ੍ਹਾਂ ਕਰਵਾਏ। ਉਸ ਤੋਂ ਬਾਅਦ ਕੀ ਹੋਇਆ, ਰਾਤੀ ਦੋ ਵਜੇ ਇਹਨਾਂ ਦੀ ਨਰਸ ਚੈੱਕ ਕਰਨ ਆਈ ਕਿ ਸਭ ਠੀਕ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਚਾਰ ਵਜੇ ਡਾਕਟਰਾਂ ਦਾ ਕੰਮ ਹੁੰਦਾ ਜਦੋਂ ਕੋਈ ਪੇਸ਼ੈਂਟ ਅਸੀਂ ਐਡਮਿਟ ਕਰਦੇ ਆ, ਉਹਦਾ ਬੀਪੀ ਚੈੱਕ ਕਰਨਾ, ਉਹਦੀ ਸ਼ੂਗਰ ਚੈੱਕ ਕਰਨਾ, ਉਹਦਾ ਬਲੱਡ ਟੈਸਟ ਕਰਨਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ, ਤਦ ਆਪਰੇਸ਼ਨ ਕਰਦੇ ਆ। ਲੇਕਿਨ ਇਹਨਾਂ ਦੀ ਅਣਗਹਿਲੀ ਕਰਕੇ ਅੱਜ ਇਸ ਬੱਚੇ ਦੀ ਮਾਂ ਇਸ ਦੁਨੀਆ ਤੇ ਨਹੀਂ ਰਹੀ, ਜੋ ਕਿ ਬੜੀ ਹੀ ਮੰਦਭਾਗੀ ਘਟਨਾ ਹੈ। ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਪ੍ਰਸ਼ਾਸਨ ਨੂੰ ਤੇ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ, ਇਹ ਡਾਕਟਰ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਹੈ ਜਲਦ ਤੋਂ ਜਲਦ ਕੀਤੀ ਜਾਵੇ। ਤੇ ਜਦੋਂ ਚਾਰ ਵਜੇ ਰਾਤੀ ਇਹਦੀ ਮਦਰ ਦੀ ਡੈਥ ਹੋਈ ਤੇ ਮੁੰਡੇ ਨੇ ਆਪਣੀ ਮਦਰ ਨੂੰ ਇਹ ਹੱਥ ਲਾਇਆ ਤੇ ਉਹਦਾ ਸਰੀਰ ਠੰਡਾ ਹੋ ਚੁੱਕਾ ਸੀ। ਤੇ ਜਦੋਂ ਸਰੀਰ ਠੰਡਾ ਹੋ ਗਿਆ, ਇਹਨੇ ਜਾ ਕੇ ਨਰਸ ਨੂੰ ਉਠਾਇਆ, ਨਰਸਾਂ, ਡਾਕਟਰ, ਸਟਾਫ ਸਭ ਸੁੱਤੇ ਪਏ ਸੀਗੇ। ਤੇ ਜਦੋਂ ਸੌਣ ਦੇ ਬਾਵਜੂਦ ਇਹਨਾਂ ਨੇ ਕਿਹਾ ਕਿ ਮੇਰੀ ਮਾਂ ਨੂੰ ਦੇਖੋ, ਮੈਨੂੰ ਲੱਗਦਾ ਮੇਰੀ ਮਾਂ ਨੂੰ ਕੁਝ ਹੋ ਗਿਆ। ਲੇਕਿਨ ਇਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ, ਦੇਖਤੇ ਹੈ, ਦਿਖਾਤੇ ਹੈ, ਕਰਤੇ ਹੈ, ਕਰਾਤੇ ਹੈ। ਉਸ ਤੋਂ ਬਾਅਦ ਇਹਨਾਂ ਨੇ ਡਾਕਟਰ ਬੁਲਾਇਆ, ਕਹਿੰਦੇ ਜੀ ਇਨ ਹਮਕੋ ਲੱਗਤਾ ਹੈ ਇਨਕੋ ਹਾਰਟ ਅਟੈਕ ਹੋ ਗਿਆ। ਇੱਦਾਂ ਕਿੱਦਾਂ ਹਾਰਟ ਅਟੈਕ ਹੋ ਗਿਆ? ਇੱਕ ਬੰਦਾ ਆਪਣੀ ਮਦਰ ਨੂੰ ਇਲਾਜ ਕਰਾਉਣ ਵਾਸਤੇ ਇੱਥੇ ਹਸਪੀਟਲ ਭੇਜਦਾ ਪਿਆ ਤੇ ਇਹ ਗੱਲ ਕਹਿ ਰਿਹਾ ਕਿ ਹਾਂ ਵੀ ਮੇਰੀ ਮਾਂ ਦਾ ਪੱਥਰੀ ਦਾ ਆਪਰੇਸ਼ਨ ਕਰ ਦਿਓ। ਤੇ ਇਹਨਾਂ ਨੇ ਸਿਰਫ ਇੱਕ ਪ੍ਰਵਾਸੀਆਂ ਦੇ ਮਗਰ ਖੜੂਗਾ ਨਹੀਂ, ਇਹਨਾਂ ਨੇ ਉਹਨਾਂ ਦੀ ਜਿੰਦੀ ਜਾਗਦੀ ਮਾਂ ਮਾਰ ਦਿੱਤੀ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇਹ ਡਾਕਟਰ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਜਲਦ ਤੋਂ ਜਲਦ ਕੀਤੀ ਜਾਵੇ। ਦੁਨੀਆ ਦੇ ਵਿੱਚ ਪੈਸਾ, ਧਨ, ਦੌਲਤ, ਸ਼ੋਹਰਤ, ਉਹ ਤੇ ਸਭ ਕੁਝ ਵਾਪਸ ਆ ਸਕਦੇ ਆ, ਲੇਕਿਨ ਜਦੋਂ ਕਿਸੇ ਪਰਿਵਾਰ ਦਾ ਜੀ ਜਾਂਦਾ ਉਹ ਕਦੀ ਵਾਪਸ ਨਹੀਂ ਆਉਂਦਾ।
ਪਹਿਲਾਂ ਵੀ ਕੋਈ ਮਾਮਲੇ ਆ ਚੁੱਕੇ ਇਹਨਾਂ ਦੇ?
ਹਾਂਜੀ, ਅੱਜ ਤੋਂ ਪੰਜ ਛੇ ਸਾਲ ਪਹਿਲੇ ਜਦੋਂ ਪਹਿਲੇ ਵੀ ਇੱਕ ਮਾਮਲਾ ਆਇਆ ਸੀ, ਇਹਨਾਂ ਨੇ ਇਦਾਂ ਹੀ ਬਿਹਾਰ ਦਾ ਇੱਕ ਨੌਜਵਾਨ ਸੀ, ਉਹਨੂੰ ਇਦਾਂ ਹੀ ਕੋਈ ਗਲਤ ਟੀਕਾ ਲਗਾ ਕੇ ਉਦੋਂ ਡੈਥ ਹੋ ਗਈ।
ਪਹਿਲਾਂ ਵੀ ਕੋਈ ਕੇਸ ਆਇਆ?
ਮੈਨੂੰ ਨਹੀਂ ਪਤਾ, ਮੈਂ ਪਿਛਲੀ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਵਰਤਮਾਨ 'ਚ ਜਿੰਨਾ ਵਰਤਮਾਨ ਦੀ ਗੱਲ ਕਰਦਾ। ਇਹਨਾਂ ਨੇ ਇਦਾਂ ਦਾ ਘਿਨਾਉਣਾ ਕੰਮ ਕਿਉਂ ਕੀਤਾ? ਜਦੋਂ ਅਸੀਂ ਅੰਦਰ ਡਾਕਟਰ ਸਾਹਿਬ ਦਾ ਵਰਸ਼ਨ ਲੈਣ ਗਏ, ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਡਾਕਟਰ ਸਾਹਿਬ ਕਾਰਨ ਕੀ ਹੋਇਆ, ਕਿਉਂ ਉਹਦੀ ਮੌਤ ਹੋ ਗਈ? ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਹਾਰਟ ਅਟੈਕ ਨਾਲ ਹੋ ਗਈ ਹੋਣੀ ਹੈ। ਜਿਹੜਾ ਇਹਨਾਂ ਦਾ ਸਟਾਫ ਹੈ ਆ ਮੇਰੇ ਵੀਰ ਨੂੰ ਕਹਿੰਦਾ ਕਿ ਹਾਂ ਵੀ ਫਿਰ ਕੀ ਹੋ ਗਿਆ, ਪਤਾ ਨਹੀਂ ਲੱਗਤਾ ਹੈ, ਜੋ ਦੁਨੀਆ ਮੇਂ ਆਇਆ ਉਸਨੇ ਚਲੇ ਹੀ ਜਾਣਾ। ਯਾਰ, ਜਦੋਂ ਤੁਹਾਡੇ ਘਰਦਿਆਂ ਨਾਲ ਇਦਾਂ ਦੀ ਗੱਲ ਹੋਗੀ, ਤੁਸੀਂ ਇਹ ਜਵਾਬ ਦੋਗੇ? ਲੱਖ ਲਾਹਨਤ ਇਹੋ ਜਿਹੇ ਡਾਕਟਰਾਂ ਤੇ। ਮੈਂ ਪੰਜਾਬ ਦੇ ਹੈਲਥ ਮਿਨਿਸਟਰ ਨੂੰ ਬੇਨਤੀ ਕਰਦਾ, ਇਹਨਾਂ ਦੀਆਂ ਡਿਗਰੀਆਂ ਚੈੱਕ ਕੀਤੀਆਂ ਜਾਣ, ਇਹਨਾਂ ਨੇ ਇਹਨਾਂ ਕੋਲ ਵਾਕਈ ਜੈਨੂਅਨ ਲਾਇਸੈਂਸ ਹੈ ਕਿ ਨਹੀਂ ਹੈ, ਜਾਂ ਇਹ ਇੱਦਾਂ ਹੀ ਡਾਕਟਰ ਬਣ ਗਏ ਆ। ਇੱਕ ਡਾਕ- ਜਿਹੜਾ ਜ਼ਿੰਮੇਵਾਰ ਹਸਪੀਟਲ ਜਾਂ ਜ਼ਿੰਮੇਵਾਰ ਡਾਕਟਰ ਹੁੰਦਾ ਨਾ, ਜਦੋਂ ਉਹਦੇ ਕੋਲ ਇਲਾਜ ਵਾਸਤੇ ਮਸ਼ੀਨਰੀ ਨਹੀਂ ਹੁੰਦੀ, ਸਟਾਫ ਨਹੀਂ ਹੁੰਦਾ, ਡਾਕਟਰ ਨਹੀਂ ਹੁੰਦੇ, ਉਹ ਵੱਡੇ ਹਸਪੀਟਲ ਦੇ ਵਿੱਚ ਰੈਫਰ ਕਰ ਦਿੰਦਾ। ਲੁਧਿਆਣੇ ਦੇ ਵਿੱਚ C M C, D M C, Fortis, Apollo ਵਰਗੇ ਵੱਡੇ ਸ਼ਾਨਦਾਰ ਹਸਪੀਟਲ ਨੇ। ਜੇ ਤੁਹਾਡੇ ਕੋਲ ਇਲਾਜ ਦੀ ਕਮੀ ਸੀ, ਤੁਹਾਡੇ ਕੋਲ ਡਾਕਟਰਾਂ ਦੀ ਕਮੀ ਸੀ, ਤੁਹਾਡੇ ਕੋਲ ਮਸ਼ੀਨਰੀ ਦੀ ਕਮੀ ਸੀ, ਤੁਸੀਂ ਉੱਥੇ ਰੈਫਰ ਕਰ ਦਿੰਦੇ, ਤੁਸੀਂ ਕਿਉਂ ਨਹੀਂ ਕੀਤਾ? ਇਸ ਗੱਲ ਦਾ ਜਵਾਬ ਕੌਣ ਦੇਗਾ? ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਦੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ।
मेरा नाम लाल बहादुर है सर।
लाल बहादुर जी, कहाँ रहते हो?
मैं रहता हूँ जनकपुरी में रहता हूँ, जीरो नंबर जीरो नंबर गली, ए वन चिकन वाले के पास।
जनकपुरी। अच्छा, क्या
मामला है, क्या मा, क्या मामला? अपनी माता जी को कब लेके आए थे?
मम्मी को लेके आया था मैं पंद्रह दिन पहले, गांव से लेके आया था।
अच्छा।
उसके बाद भाभी का ऑपरेशन हुआ था इधर, इसलिए बोला डॉक्टर अच्छा है, इधर लेके आने का, इधर ऑपरेशन करेंगे, ऐसा बोला था।
अच्छा। हाँ
किस चीज़ का ऑपरेशन करवाना था?
हम ऑपरेशन मम्मी का पथरी हो गया था सर, गांव में चेक कराया था, गांव में देखा नहीं पथरी, इसलिए
पथरी हो गया।
हाँ।
इधर ले आया। हज़ार रुपये लिया था इन्होंने, टेस्ट किया, पूरा बॉडी का एक्सरा किया, पथरी निकला।
ठीक है। फिर?
इन्होंने बोला तुरंत ऑपरेशन करने का बोला है।
हाँ
हमने बोला अभी पैसे नहीं है हमारे पास।
हाँ।
उन्नीस बीस तारीख को पहुंचा था मैं इधर, अभी महीना भी पूरा नहीं हुआ था किसी का पगार का, इसलिए हमने बोला कि एक दो तारीख को, दस बारह तारीख को पगार हो जाएगा होटल वाले का, उससे मांग के ऑपरेशन करा देंगे बाद में, ऐसा सोचा था।
ठीक है। हाँ।
फिर इसलिए दस पंद्रह तारीख को सोचा था, बारह तारीख को कराने वाला था, लोहड़ी लोहड़ी आ गया था।
अच्छा।
फिर पंद्रह तारीख को अ, सुबह डॉक्टर ने फ़ोन किया था, फिर लेके आओ बोला।
ठीक है। अच्छा।
उसके बाद फिर बोला एक्सरा करना पड़ेगा बोला, फिर दोबारा एक्सरा करने के बाद फिर बोला एक्सरा में हमको कुछ बताया भी नहीं है, तुरंत बोला ऑपरेशन करने का है बोला है।
हाँ हाँ।
ऑपरेशन करने के बाद फिर भाई ने लेके आया मम्मी को इधर। उसके बाद फिर पाँच बजे सुबह होने वाला था ऑपरेशन बोला है।
अच्छा।
मम्मी को ऐसा हॉस्पिटल में पहली बार लिया था, ऐसा डर लगा था बोल रहा था, डर के वजह से बीपी बढ़ गया था।
हाँ। हम्म, हाँ।
बीपी बढ़ने के बाद डॉक्टर ने बोला बीपी बढ़ गया है, अभी थोड़ा ग्लूकोज पानी चढ़ा के उसके बाद होएगा ऐसा बोला है।
ठीक है।
अच्छा।
हाँ, उसके बाद फिर पाँच बजे ऑपरेशन होएगा बोला, पाँच बजते बजते छः बज गया ग्लूकोज का पानी चढ़ते चढ़ते।
अच्छा। हाँ हाँ।
छः बजे के बाद फिर ऑपरेशन थिएटर में लेके गया था।
हाँ
छः बजे के से लेके कम से कम साढ़े नौ बजे तक ऑपरेशन थिएटर में थे।
हाँ। हाँ
लाइव चालू था, हम लोग भी देख रहे थे इधर कहाँ से।
हाँ। हाँ।
उसके बाद फिर लेके आया, फिर बेहोश में थे वो लोग, रूम पे लेके आया, बेहोश में लेके आया।
ठीक है।
उसके बाद बाटला चढ़ाया, बाटला चढ़ाने के बाद फिर बाटला ख़त्म हो गया, फिर दूसरा साढ़े दस हो गया।
हाँ हाँ हाँ।
उसके बाद दूसरा मैडम आया था एक, वो बोल रहा है मेरा खाना का टाइम हो गया, बाटला तो चढ़ाने का था वो दूसरा तो ख़त्म हो गया, दूसरा भी चढ़ाने का था उसको, बाटला ख़त्म हो गया।
ठीक है। हाँ हाँ।
उसके बाद बोला फटाफट चढ़ा दो, मेरा खाना खाने का टाइम हो गया, मैं जाने का है बोला है।
अच्छा।
फिर दो तीन बाटला साथ में चढ़ा दिया उन लोगों ने, एक एक दम गिरता है ना वो तो आराम से चढ़ता है ना ग्लूकोज
हाँ हाँ
ਤੁਸੀਂ ਸਾਰੀ ਹੱਡ ਬੀਤੀ ਇਹਨਾਂ ਕੋਲ ਸੁਣ ਲਈ ਹੈ,
तो फटाफट।
हाँ
ਤੁਸੀਂ ਇਹ ਦੇਖੋ ਕਿੰਨੀ ਵੱਡੀ ਨਲਾਇਕੀ ਹੈ।
ਅੱਛਾ, ਫਿਰ ਉਸ ਤੋਂ ਬਾਅਦ ਕੀ ਹੋਇਆ? ਡੈਥ ਕਦੋਂ ਹੋਈ?
उस तो उस तो बाद फिर फटाफट ग्लूकोज चढ़ा दिया, वो लोग चले गए।
हाँ
एक भैया था इधर, वो कभी कभी जाता था उधर, पहचाना कम से कम बारह एक बजे दो बजे तक गया था।
हाँ हाँ।
उसके बाद फिर कोई भी नहीं गया जी अंदर, कोई भी नहीं गया। फिर भी सीसीटीवी कैमरा लगा हुआ है।
कितने पैसे आपसे लिए आपने?
हमारे से पहला लिया था दस हज़ार रुपया, पहले भर्ती किया इधर, भर्ती करने से दस हज़ार रुपया लिया था।
हाँ हाँ।
फिर बोला था इन्होंने तो बोला था पैंतीस हज़ार रुपये लूँगा ऑपरेशन का। हमने बोला पैंतीस हज़ार कोई बात नहीं, ठीक है, इधर उधर पहले दस हज़ार जमा कर देते हैं, उसके बाद इधर उधर से अब मम्मी को भर्ती करेंगे, उसके बाद इधर उधर अभी दस हज़ार किया था, उसके बाद इधर उधर से जमा कर रहे थे हम लोग, अभी भी कर रहे थे, आज भी आज भी वो छोटा भाई था उसको भी पकड़ लेके आया, दाखिल कल करवाया था जी।
कुल कितना पैसा जमा करवाया आपने? दस हजार के अंदर। दाखिल दाखिल किस दिन करवाया? कल करवाया था।
माता जी का क्या नाम है आपकी?
कीर्ति देवी साउंड जी।
कीर्ति देवी।
हाँ जी।
डॉक्टर साहब का क्या नाम है आपको मालूम है?
डॉक्टर का पता नहीं जी, मैं पहली बार आया हूँ।
ਡੀ ਆ ਲਿਖਿਆ ਜੀ ਦਵਿੰਦਰ ਦਵਿੰਦਰ ਸਿੰਘ ਜੀ।
जिन्होंने इलाज किया हो।
हाँ जी।
ਡੀਪੀ ਸਿੰਘ ਰੋਡ।
हाँ, उसके बाद फिर तीन बजे तक तो सांस चल रहा था।
हम्म
उसके बाद मैं भी खड़ा था, कम से कम दस बजे से लेके खड़ा ही था खाट के ऊपर।
हम्म
होश आएगा तो थोड़ा बात करूंगा सोच के, बोला ही नहीं, कुछ सांस भी नहीं आ रहा था, घुट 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 हो रहा था। उसके बाद फिर पैर भी पूरा थक गया था, मैं भी नीचे बैठ गया। लड़की था, भाई का लड़की, कम से कम पंद्रह साल का, वो मम्मी के सराहने पे बैठा था, कोई भी नहीं था जी।
तो डॉक्टर कोई नहीं आया इतनी देर?
और पेशेंट
ਇਹਨੇ ਖੁਦ ਇਹਨੇ ਮੈਂ ਤੁਹਾਨੂੰ ਦੱਸਦਾ ਜੀ, ਇਹਨੇ ਖੁਦ
ठीक है
पेशेंट बैठे हैं अंदर, उनको भी पूछ लेना कोई आया था अंदर, उनको भी, वो पेशेंट को भी देखने के लिए कोई नहीं आया था अंदर।
ठीक है ठीक है ठीक है
तो आपने बुलाया था डॉक्टर साहब को, किसी नर्स से कहा था?
मैं हाँ मैं नीचे बैठा था। उसके बाद साढ़े चार बजा नीचे बैठा था। उसके बाद लड़की ने बोला मम्मी का बोला पहले तो सेक सेक हो रहा था, अभी नहीं हो रहा है बोला, पंद्रह साल की था ना, वो भी बुझता था।
ठीक है,
उसके बाद मैंने देखा, मुख लगा के देखा, ऐसे करके इधर चेक किया, नहीं चल रहा है, तुरंत तो दौड़ के आया।
नहीं चल रहा था। कितने बजे कितने बजे ये सब होता है?
और साढ़े चार बजे था जी, हाँ टाइम भी देखा था मोबाइल में, साढ़े चार बजे वो इधर सोया हुआ था भैया।
साढ़े चार बजे। अब डॉक्टर साहब क्या कह रहे हैं?
और डॉक्टर उसके बाद फिर इसको लेके गया, जो इधर इलाज करता है, नर्स होता है ना, उसको उसको ले गया ऊपर। वो बोला अभी मम्मी तो उसी टाइम मरा हुआ था, मेरे को पता लग गया था, नर्स नुर्स कुछ नहीं चल रहा था, मरा हुआ था। तो डॉक्टर बोल रहा है जिंदा है, अभी कुछ नहीं हुआ, कुछ नहीं हुआ, टेंशन मत करो, ऐसा बोल रहा है। मशीन लगाया, उसके हाथ में लगा रहा था, मशीन चल रहा था, मम्मी के हाथ में चल ही नहीं रहा था, वो तो मरा हुआ था ना। फिर
पर डॉक्टर तो कह रहे हैं उनको हार्ट अटैक हुआ है।
कहाँ हार्ट अटैक हुआ जी, उन लोगों ने चेक ही नहीं किया ऐसा करके,
ठीक है,
अच्छा, लापरवाही लापरवाही उनमें।
दवाई नहीं दी, लापरवाही किया जी इन लोगों ने।
बस ठीक है
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਦੇਖੋ, ਅਸੀਂ ਮਾਨਚੈਸਟਰ ਦੇ ਵਿੱਚ ਰਹਿੰਦੇ ਆ,
हाँ।
जी
ਐਡਾ ਵੱਡਾ ludhiana ਸ਼ਹਿਰ ਹੋਵੇ, ਲੁਧਿਆਣੇ ਦੇ ਵਿੱਚ ਸੀਐਮਸੀ, ਡੀਐਮਸੀ, ਫੋਰਟਿਸ, ਅਪੋਲੋ ਵਰਗੇ ਵੱਡੇ ਹਸਪੀਟਲ ਹੈ। ਜੇ ਡਾਕਟਰ ਸਾਹਿਬ ਕੋਲ ਇੰਤਜ਼ਾਮ ਨਹੀਂ ਸੀਗੇ, ਜੇ ਡਾਕਟਰ ਸਾਹਿਬ ਕੋਲ ਮਸ਼ੀਨਰੀ ਦੀ ਕਮੀ ਸੀ, ਸਟਾਫ ਦੀ ਕਮੀ ਸੀ, ਕਿਸੇ ਚੀਜ਼ ਦੀ ਕਮੀ ਸੀ, ਤੁਸੀਂ ਵੱਡੇ ਹਸਪੀਟਲਾਂ 'ਚ ਰੈਫਰ ਕਰਦੇ ਹੋ ਯਾਰ, ਅਗਲੇ ਆਪੇ ਇਲਾਜ ਕਰਾਉਣਗੇ। ਇਹਦਾ ਮਤਲਬ ਇਹ ਥੋੜ੍ਹੀ ਹੈ ਗਰੀਬ ਬੰਦੇ ਦੀ ਜਾਨ ਦੀ ਕੋਈ ਵੈਲਿਊ ਨਹੀਂ ਹੈਗੀ।
ਧਰਨਾ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਕਿਉਂ ਲੱਗਦੇ ਆ।
ਜੀ।
ਹੂੰ ਜਦੋਂ ਇਸ ਜਿਹੇ ਕੰਮ ਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਹੋ ਜਾਏ ਤਾਂ ਫਿਰ ਧਰਨੇ ਲੱਗਦੇ ਹੀ ਆ, ਤੁਹਾਨੂੰ ਲੱਗਦਾ ਹੀ ਹੈ।
ਨਹੀਂ, ਉਹ ਉਹ ਮੁੰਡਾ ਕਹਿ ਰਿਹਾ ਕਿ ਮੇਰੀ ਮਾਤਾ ਦੀ ਇੱਥੇ ਡੈਥ ਹੋਈ ਹੈ।
ਉਹਨਾਂ ਮਾਤਾ ਦੀ ਡੈਥ ਹੋਈ ਹੈ, ਅਸੀਂ ਕਿਹੜਾ ਡਿਨਾਈ ਕਰਦੇ ਪਏ ਹਾਂ, ਡੈਥ ਤਾਂ ਹੋਈ ਹੈ, ਆਪਰੇਸ਼ਨ ਹੋਇਆ।
ਹਾਂਜੀ।
ਪਰ ਉਹ ਇਹ ਵੀ ਕਹਿ ਰਹੇ ਅਣਗਹਿਲੀ, ਡਾਕਟਰ ਦੀ ਅਣਗਹਿਲੀ ਕਰਕੇ ਹੋਈ ਹੈ।
ਨਹੀਂ, ਅਣਗਹਿਲੀ ਕੋਈ ਨਹੀਂ ਹੋਈ, ਕੁਦਰਤੀ ਗੱਲ ਹੈ। ਮਾਤਾ ਦੀ ਬਾਈ ਚਾਂਸ ਹਾਰਟ ਅਟੈਕ ਆ ਗਿਆ ਜਾਂ ਆਪਰੇਸ਼ਨ ਤੋਂ ਬਾਅਦ ਕਈ ਤਰ੍ਹਾਂ ਦੀਆਂ ਕੰਪਲੀਕੇਸ਼ਨ ਆ ਜਾਂਦੀਆਂ, ਸਾਇਲੈਂਟ ਐਮ ਆਈ ਹੋ ਸਕਦਾ, ਐਮਬੋਲਿਜ਼ਮ ਹੋ ਸਕਦਾ।
ਇਹ ਡਾਕਟਰ ਸਾਹਿਬ, ਆਪਰੇਸ਼ਨ ਹੈ ਕਿਸ ਚੀਜ਼ ਦਾ ਸੀਗਾ?
ਪਿੱਤੇ ਦਾ ਆਪਰੇਸ਼ਨ ਸੀਗਾ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੋ ਚੁੱਕਾ ਆਪਰੇਸ਼ਨ ਹੋ ਚੁੱਕਾ ਸੀ ਸ਼ਾਮ ਨੂੰ ਛੇ ਵਜੇ।
ਪਿੱਤੇ ਦਾ ਆਪਰੇਸ਼ਨ ਸੀਗਾ। ਆਪਰੇਸ਼ਨ ਹੋ ਚੁੱਕਾ ਸੀ ਜਾਂ ਇਹ ਆਪਰੇਸ਼ਨ? ਜੀ। ਕਿੰਨੇ ਵਜੇ ਆਪਰੇਸ਼ਨ ਹੋਇਆ ਸੀ ਸਰ?
ਛੇ ਵਜੇ ਆਪਰੇਸ਼ਨ ਸ਼ੁਰੂ ਕੀਤਾ ਸੀ, ਸਾਢੇ ਛੇ ਤੱਕ ਹੋ ਗਏ, ਸੱਤ ਸੱਤ ਵਜੇ ਤੱਕ।
ਉਹ ਕਹਿੰਦੇ ਸਵੇਰੇ ਸਾਢੇ ਚਾਰ ਵਜੇ ਅਸੀਂ ਡਾਕਟਰ ਤੇ ਨਰਸ ਨੂੰ ਬੁਲਾਇਆ ਸੀ, ਕੋਈ ਆਇਆ ਨਹੀਂ ਦੇਖਣ ਚ।
ਠੀਕ ਹੈ।
ਨਹੀਂ ਨਹੀਂ ਗਏ ਆ, ਐਸੀ ਕੋਈ ਗੱਲ ਨਹੀਂ। ਤੇਰਾ ਸਾਰੀ ਰਾਤ ਚੱਕਰ ਮਾਰੇ, ਸਾਢੇ ਦਸ ਤਾਂ ਮੈਂ ਵੀ ਸ਼ਾਮ ਨੂੰ ਦੇਖ ਕੇ ਗਿਆ, ਇੱਥੇ।
ਉਹ ਸਵੇਰੇ ਮਾਰਨਿੰਗ ਅਰਲੀ ਸਵੇਰੇ ਸਾਢੇ ਚਾਰ ਵਜੇ ਕਹਿ ਰਹੇ।
ਤੇ ਹਾਂ, ਤੇ ਜਦੋਂ ਪ੍ਰੋਬਲਮ ਹੋਈ ਹੈ ਤਾਂ ਸਟਾਫ ਵੀ ਗਿਆ, ਸਟਾਫ ਨੇ ਮੈਨੂੰ ਇਨਫੋਰਮ ਕਰਤਾ, ਮੈਂ ਵੀ ਆ ਗਿਆ। ਅਸੀਂ ਪੇਸ਼ੈਂਟ ਦਾ ਸਾਰਾ ਕੀਤਾ ਹੈਗਾ, ਆਪਸ਼ਨ ਦਿੱਤੀ ਹੈ, ਟ੍ਰੀਟਮੈਂਟ ਕੀਤਾ ਸਾਰਾ ਕੁਛ, ਲੇਕਿਨ ਨਹੀਂ ਬਚਾ ਸਕੇ ਪੇਸ਼ੈਂਟ ਨੂੰ।
ਤੁਹਾਡੇ ਕਹਿਣ ਦਾ ਮਤਲਬ ਕਿ ਹਾਰਟ ਅਟੈਕ ਨਾਲ ਹੀ ਉਹਨਾਂ ਨੂੰ?
ਚਾਂਸਿਸ ਹੁੰਦੇ ਆ ਜ਼ਿਆਦਾ। ਪੰਜਾਹ ਸਾਲ ਦੀ ਉਮਰ ਸੀ ਨਾ, ਸਾਇਲੈਂਟ ਐਮ ਆਈ ਹੋ ਜਾਂਦਾ ਕਈ ਵਾਰੀ, ਕਈ ਵਾਰੀ ਐਮਬੋਲਿਜ਼ਮ ਹੋ ਜਾਂਦਾ ਆਪਰੇਸ਼ਨ ਤੋਂ ਬਾਅਦ, ਕੁਛ ਨਾ ਕੁਛ ਪ੍ਰੋਬਲਮ ਹੁੰਦੇ, ਚਾਂਸਿਸ ਤਾਂ ਹੁੰਦੇ ਆ ਚਾਲੀ ਸਾਲ ਤੋਂ ਉੱਪਰ ਮਰੀਜ਼ ਹੋਣ ਤੋਂ। ਤੋ
ਤੇ ਜੋ ਉਹ ਆਰੋਪ ਲਗਾ ਰਹੇ ਨੇ, ਉਹਨਾਂ ਦਾ ਝੂਠੇ ਨੇ?
ਆਰੋਪ ਕਾਹਦਾ? ਕੋਈ ਆਰੋਪ ਹੀ ਨਹੀਂ ਹੈਗਾ ਉਹਨਾਂ ਦਾ।
ਨੇ ਆਰੋਪ ਲਗਾ ਰਹੇ ਨੇ ਅਣਗਹਿਲੀ ਨਾਲ ਮਰੇ ਨੇ।
ਉਹ ਤਾਂ ਦੇਖੋ, ਜਿੱਥੇ ਵੀ ਪੇਸ਼ੈਂਟ ਦੀ ਡੈਥ ਹੋ ਗਈ ਤਾਂ ਇੱਕੋ ਹੀ ਆਰੋਪ ਹੀ ਹੁੰਦਾ ਕਿ ਅਣਗਹਿਲੀ ਹੈ। ਜਿੱਥੇ ਵੀ ਕੋਈ ਡੈਥ ਹਸਪਤਾਲ ਦੇ ਵਿੱਚ ਹੋਏਗੀ, ਹਰੇਕ ਦਾ ਇੱਕੋ ਹੀ ਆਰੋਪ ਹੁੰਦਾ ਅਣਗਹਿਲੀ ਹੋਵੇ ਜਾਂ ਨਾ ਹੋਵੇ।
ਜੇ ਪਿੱਛੇ ਜੇ ਕੀ ਅਣਗਹਿਲੀ ਕੋਈ ਜਸਟੀਫਾਈ ਨਹੀਂ ਕਰ ਪਾਏਗਾ।
ਤੇ ਉਹ ਹੁਣ ਤੁਸੀਂ ਉਸ ਜੋ ਉਹਨਾਂ ਨੇ ਧਰਨਾ ਲਾਇਆ, ਉਸ ਵਿਸ਼ੇ 'ਚ ਕੀ ਕਰਨਾ ਚਾਹੁੰਦੇ ਹੋ, ਕੀ ਕਰੋਗੇ ਹੁਣ?
ਅਸੀਂ ਕਹਿੰਦੇ ਜੋ ਬਣਦੀ ਕਾਰਵਾਈ ਸਰਕਾਰ ਕਰੇ, ਪ੍ਰਸ਼ਾਸਨ ਕਰੇ, ਜੋ ਮਰਜ਼ੀ ਕਰਨ, ਸਾਨੂੰ ਤਾਂ ਕੋਈ ਜੋ ਜੋ ਮਰਜ਼ੀ, ਜੋ ਵੀ ਜੇ ਉਹਨਾਂ ਨੂੰ ਕੋਈ ਇਤਰਾਜ਼ ਹੈ, ਇਨਕੁਆਇਰੀ ਹੋਵੇ, ਕੁਛ ਮਰਜ਼ੀ, ਹਾਂ, ਜੋ ਮਰਜ਼ੀ ਹੋਵੇ, ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ।
ਮੈਂ ਤੁਸੀਂ ਮੰਨਦੇ ਹੋ ਕਿ ਪ੍ਰਸ਼ਾਸਨ ਕੋਈ ਵੀ ਪ੍ਰਸ਼ਾਸਨ ਜੋ ਇਨਕੁਆਰੀ ਹੋਣੀ ਚਾਹੀਦੀ, ਇਨਕੁਆਰੀ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਉਹਨਾਂ ਨੂੰ ਕੋਈ objection ਨਹੀਂ।
ਹਾਂਜੀ।
ਚਲੋ।
ਉਹ ਡਾਕਟਰ ਸਾਹਿਬ ਨਾਲ ਗੱਲ ਕਰੀ ਆ, ਉਹ ਕਹਿੰਦੇ ਆਪਰੇਟ ਕੀਤਾ ਸੀ ਕਿਸੇ ਲੇਡੀ ਦਾ, ਉਹ ਹੁਣ ਆਪਰੇਟ ਹੋਇਆ, ਬਾਕੀ ਡੈਥ ਹੋਈ ਆ, ਉਹਦਾ ਪੋਸਟਮਾਰਟਮ ਹੋਊਗਾ।
ਜੀ।
ਪੋਸਟਮਾਰਟਮ ਤੋਂ ਬਾਅਦ ਡਾਕਟਰਾਂ ਦਾ ਬੋਰਡ ਬਣੂਗਾ, ਉਹ ਡਾਕਟਰਾਂ ਦੇ ਬੋਰਡ ਦੇ ਬਾਅਦ ਕੋਈ ਰੈਗੂਲੇਸ਼ਨ ਪ੍ਰੂਫ ਤੇ ਫਿਰ ਉਸ ਹਿਸਾਬ ਨਾਲ ਦੇਖਿਆ ਜਾਊਗਾ।
ਡਾਕਟਰ ਵੀ ਕਹਿ ਰਹੇ ਨੇ ਕਿ ਜਾਂਚ ਹੋਣੀ ਚਾਹੀਦੀ ਹੈ, ਕਿ ਲੱਗਦਾ ਕਿ ਅਣਗਹਿਲੀ ਹੋਈ ਹੈ?
ਨਹੀਂ, ਅਸੀਂ ਨਹੀਂ ਇਹਦੇ ਬਾਰੇ ਕਹਿ ਸਕਦੇ, ਡਾਕਟਰ ਦਾ ਬੋਰਡ ਹੋਊਗਾ, ਪੋਸਟਮਾਰਟਮ ਹੋਊ, ਪੋਸਟਮਾਰਟਮ 'ਚ ਕਲੀਅਰ ਹੋ ਜਾਊਗਾ ਜੋ ਵੀ ਹੋਇਆ।
ਠੀਕ।